ਜਿਹੜੇ ਘਰ 'ਚ ਜਿਹੜੇ ਬੰਦੇ 'ਚ ਦੱਲਿਦਰ ਆ ਨਾ, ਉੱਥੇ ਤਰੱਕੀ ਨਹੀਂ ਆਉਂਦੀ ਕਦੇ।
ਲੋਹੜੀ ਦੇ ਮੌਕੇ ਤੇ Tarsem Jassar ਨੇ ਲਾਈਵ ਆ ਕੇ ਬਹੁਤ ਹੀ ਵਧੀਆ ਗੱਲਾਂ ਕੀਤੀਆਂ, ਜਿਸ ਵਿੱਚ ਕਿਹਾ ਕਿ ਜਿਸ ਬੰਦੇ ਵਿੱਚ ਦਲਿੱਦਰ ਤੇ ਜਿਸ ਘਰ ਦੇ ਵਿੱਚ ਦਲਿੱਦਰ ਹੋਵੇ ਨਾ, ਉਹ ਕਦੀ ਤਰੱਕੀ ਨਹੀਂ ਕਰ ਸਕਦਾ। ਤੇ ਨਾਲ ਦੀ ਨਾਲ ਹੀ ਦੱਸਿਆ ਹੈ ਕਿ ਜਿਹੜਾ ਬੰਦਾ ਸਵੇਰੇ ਜਲਦੀ ਉੱਠਦਾ ਹੈ, ਉਸ ਦੇ ਕੀ ਫਾਇਦੇ ਹਨ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ ਬਿਨਾਂ ਸਕਿਪ ਕੀਤਿਆਂ, ਤੇ ਤਰਸੇਮ ਬਾਈ ਦੀਆਂ ਗੱਲਾਂ ਨੂੰ ਜ਼ਰੂਰ ਫੋਲੋ ਕਰਿਓ, ਕਿਉਂਕਿ ਜੋ ਇਹ ਗੱਲਾਂ ਕਰ ਰਹੇ ਨੇ ਇਹ ਸਿਰਫ ਕਿਤਾਬੀ ਗੱਲਾਂ ਨਹੀਂ, ਇਹਨਾਂ ਨੇ ਆਪਣੇ ਉੱਪਰ ਹੰਢਾਈਆਂ ਨੇ ਤੇ ਇਹ ਕੰਮ ਕਰਕੇ ਇਹਨਾਂ ਤੋਂ ਰਿਜ਼ਲਟ ਵੀ ਲਏ ਨੇ। ਬਾਕੀ ਸੁਣੋ ਤੁਸੀਂ ਤਰਸੇਮ ਬਾਈ ਦੀ ਇਹ ਪੂਰੀ ਵੀਡੀਓ, ਤੇ ਵੀਡੀਓ ਚੰਗੀ ਲੱਗੇ, ਗੱਲਾਂ ਚੰਗੀਆਂ ਲੱਗਣ ਤਾਂ ਸ਼ੇਅਰ ਹੋਰਨਾਂ ਦੇ ਨਾਲ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।
ਜਿਹੜੇ ਘਰ 'ਚ ਜਿਹੜੇ ਬੰਦੇ 'ਚ ਦੱਲਿਦਰ ਆ ਨਾ, ਉੱਥੇ ਤਰੱਕੀ ਨਹੀਂ ਆਉਂਦੀ ਕਦੇ। ਇਹ ਗੱਲ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਪਿਆਰ ਨਾਲ ਸੁਨੇਹਾ ਵੀ ਆ। ਜਿਹੜਾ ਬੰਦਾ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦਾ, ਜਿਹਦਾ ਕੰਮ ਹੈ ਰਾਤ ਦਾ, ਨਾਈਟ ਡਿਊਟੀ ਆ, ਉਹ ਡਿਫਰੈਂਟ ਸਟੋਰੀ ਆ। ਉਹ ਮਤਲਬ ਉਹਦੇ ਲਈ ਇਹ ਗੱਲ ਨਹੀਂ ਆਪਣੇ ਜੁੜਦੀ, ਕਿਉਂਕਿ ਆਲਰੇਡੀ ਰਾਤਾਂ ਨੂੰ ਜਾਗ ਰਿਹਾ ਤੇ ਉਹ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉੱਠਿਆ ਹੁੰਦਾ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਜ਼ਰੂਰੀ ਆ ਤੇ ਆਪਦੇ ਕਮਰੇ ਨੂੰ, ਆਪਦੀ ਜ਼ਿੰਦਗੀ ਨੂੰ ਸਾਫ਼ ਸੁਥਰਾ ਰੱਖਣਾ ਬਹੁਤ ਜ਼ਰੂਰੀ ਆ। ਤੁਹਾਡੇ ਉੱਠਣ ਤੋਂ ਬਾਅਦ ਤੁਹਾਡਾ ਬੈੱਡ ਸਾਫ਼ ਹੋਣਾ ਚਾਹੀਦਾ, ਜਿਹੜੀ ਗੱਡੀ ਤੁਸੀਂ ਜਾਣਾ ਉਹ ਗੱਡੀ ਸਾਫ਼ ਹੋਣੀ ਚਾਹੀਦੀ ਆ। ਉਹ ਗੱਡੀ ਚਾਹੇ ਮੰਨ ਲਓ ਲੱਖ ਦੀ ਆ, ਚਾਹੇ 2 ਲੱਖ ਦੀ ਆ, ਚਾਹੇ ਜੋ ਉਹਦੀ ਪ੍ਰਾਈਸ ਮੈਟਰ ਨਹੀਂ ਕਰਦੀ, ਚਾਹੇ ਉਹ ਸਾਈਕਲ ਆ, ਪਰ ਤੁਹਾਡਾ ਸਾਈਕਲ ਵੀ ਨਾ ਉਹ ਸਵਾਦ ਨਾਲ ਸ਼ਿੰਗਾਰਿਆ ਤੇ ਸਾਫ਼ ਹੋਣਾ ਚਾਹੀਦਾ। ਤੁਸੀਂ ਸਾਫ਼ ਸੁਥਰੇ ਹੋਣੇ ਚਾਹੀਦੇ ਹੋ, ਕਿਉਂਕਿ ਜਿੱਥੇ ਦੱਲਿਦਰ ਆ ਜਾਵੇ ਉੱਥੇ ਤਰੱਕੀ ਨਹੀਂ ਆਉਂਦੀ। ਜਿੱਥੇ ਜਿਹੜੇ ਘਰਾਂ ਦੇ ਵਿੱਚ, ਜਿਹੜੇ ਕਮਰਿਆਂ ਦੇ ਵਿੱਚ ਤੇ ਜਿਹੜੇ ਬੰਦਿਆਂ ਦੀ ਜ਼ਿੰਦਗੀ ਦੇ ਵਿੱਚ ਦੱਲਿਦਰ ਆ ਜਾਂਦਾ, ਉੱਥੇ ਤਰੱਕੀ ਨਹੀਂ ਆਉਂਦੀ। ਸੋ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਭ ਤਰੱਕੀਆਂ ਮਾਣੋ।